ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਸ਼ਹਿਰ ਰਾਮਪੁਰਾ ਫੂਲ ਤੇ ਮਹਿਰਾਜ ਰੋਡ ਤੇ ਆਪਾਂ ਚਰਨਜੀਤ ਦੇ ਬਾਈ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ 20 ਕੁ ਦਿਨਾਂ ਦੀ ਸੂਈ ਵੀ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨਾ ਕੁ ਦੁੱਧ ਹੈ ਤੇ ਕੀ ਇਹਦਾ ਰੇਟ ਹੈ। ਪਹਿਲਾਂ ਆਪਾਂ ਤੁਹਾਨੂੰ ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਦਿਖਾ ਦਈਏ। ਵੀਡੀਓ ਆਪਾਂ ਜਿਹੜੀ ਬਣਾ ਰਹੇ ਹਾਂ, ਦੁਪਹਿਰੇ ਜੇ ਆਪਾਂ ਵੀਡੀਓ ਬਣਾ ਰਹੇ ਹਾਂ, ਤੜਕੇ ਮਿੱਤਰੋ ਧਾਰ ਚੋਈ ਵੀ ਹੈ, ਕੋਈ ਏਖੜ ਨਹੀਂ ਲਾਇਆ, ਨਾਰਮਲ ਲੇਵੇ ਤੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂ ਬਾਈ ਜੀ, ਕੀ ਹਾਲ ਚਾਲ ਹੈ?
ਕੀ ਹਾਲ ਬਾਈ ਜੀ?
ਸਤਿ ਸ਼੍ਰੀ ਅਕਾਲ। ਹੋ ਠੀਕ ਹੈ ਜੀ?
ਠੀਕ ਠਾਕ, ਵਧੀਆ ਜੀ, ਸੁਣਾਓ।
ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਜੀ, ਦੂਜਾ ਸੂਆ।
ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 20-22 ਦਿਨ ਹੋ ਗਏ ਜੀ।
20-22 ਦਿਨ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਤਿਆਰ ਹੈ?
ਦੁੱਧ 10.5 ਲੀਟਰ ਹੁਣ ਤਿਆਰ ਰੈਡੀ ਹੈ ਨਾ।
10.5?
ਹਾਂ, ਪੂਰਾ ਹਾਂ, ਜੋ ਮਰਜ਼ੀ ਚੋਲੇ, ਕੋਈ ਚੱਕਰ ਨਹੀਂ।
ਦੋ ਟਾਈਮ ਕੋਈ ਚੋਣਾ ਚਾਹੁੰਦਾ? ਠੀਕ ਹੈ, ਰੇਟ ਕੀ ਕਰਤਾ?
ਇੱਕ ਵੀਹ ਜੀ।
ਤੋਰੇ ਫਿਰ। 1,20,000 ਮਿੱਤਰੋ ਮੁੱਲ ਹੈ, ਕੱਦ ਦਰਮਿਆਨਾ ਹੈ। ਮਗਰ ਕੱਟਾ?
ਕੱਟੀ ਕੱਟੀ। ਮਗਰ ਕੱਟੀ।
ਮਗਰ ਕੱਟੀ ਆ ਜੀ। 20-22 ਦਿਨਾਂ ਦੀ ਸੂਈ ਵੀ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਤੁਸੀਂ ਸੰਪਰਕ। ਸ਼ਹਿਰ ਰਾਮਪੁਰਾ ਜਿੱਥੇ ਝਿੜੀ ਹੈ, ਝਿੜੀ ਦੇ ਬਿਲਕੁਲ ਨੇੜੇ ਬਾਈ ਦਾ ਘਰ ਆ ਸੂਏ ਤੇ। ਬਸ ਇੱਥੇ ਹੀ ਮੋੜ ਲਓ ਜੀ, ਬਸ ਮੋੜ ਲਓ ਜੀ, ਮੋੜ। ਮੁੱਲ ਹੈਗਾ ਇੱਕ ਵੀਹ।
ਇੱਕ ਵੀਹ ਜੀ, ਇੱਕ ਵੀਹ।
ਇੱਕ ਵੀਹ ਦੇ ਵਿੱਚੋਂ ਮਿੱਤਰੋ ਮਾਣ ਤਾਣ ਹੋ ਜਾਣਾ ਥੋੜ੍ਹਾ ਘਣਾ, ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਤੁਸੀਂ ਸੰਪਰਕ। ਤੇ ਨੰਬਰ ਦੱਸ ਦਿਓ ਜੀ ਆਪਣਾ।
ਨੰਬਰ ਦੱਸ।
ਹਾਂਜੀ, 79866 67092।
79866 67092। 92, ਹਾਂਜੀ।
ਹਾਂ, ਦੂਜੇ ਸੂਏ ਸੂਈ ਵੀ ਆ, 20-22 ਦਿਨਾਂ ਦੀ ਸੂਈ ਆ, 10 10.5 ਲੀਟਰ ਤਿਆਰ ਹੈ।
ਹਾਂਜੀ ਹਾਂਜੀ। ਹਾਂਜੀ, ਹਰਿਆਣੇ ਚੋਂ ਲਿਆਂਦੀ ਆ ਆਪਾਂ ਪਾਣੀਪਤ ਤੋਂ ਜੀ।
ਹਰਿਆਣੇ ਚੋਂ ਲਿਆਂਦੀ ਵੀ ਆ। ਓਕੇ, ਧੰਨਵਾਦ।
ਹਾਂਜੀ, ਠੀਕ।